ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮਿਰਜ਼ੇਕਿਆਂ ਦੇ ਵਿੱਚ। ਮਿਰਜ਼ੇਕੇ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਵਾੜਾ ਭਾਈ ਕੇ ਪਿੰਡ ਦਾ ਵੀ ਗਵੰਡੀ ਪਿੰਡ ਆ, ਕੱਬਰ ਵੱਛੇ ਪਿੰਡ ਦਾ ਵੀ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਮਿੱਤਰੋ, ਤੇ ਜਾਨਵਰ ਦੋ ਵਿਕਾਊ ਆ। ਦੋ ਜਾਨਵਰ ਆ, ਦੋਵੇਂ ਜਾਨਵਰ ਹੀ ਕੁਝ ਕੁ ਦਿਨਾਂ ਦੇ ਕੱਚੇ ਆ। ਝੋਟੀ ਦੇ ਵਿੱਚ ਵੀ ਕੁਝ ਕੁ ਦਿਨ ਪਏ ਆ, ਪਹਿਲਣ ਸੂੰਦੀ ਆ ਮਿੱਤਰੋ, ਤੇ ਗਾਂ ਦੇ ਵਿੱਚ ਵੀ ਕੁਝ ਕੁ ਦਿਨ ਪਏ ਆ। ਲਾਲ ਡੱਬੀ ਐਰਸ਼ਾਇਰ ਦੇ ਨਾਲ ਕ੍ਰਾਸ ਗਾਂ ਵਾ। ਇਹ ਗਾਂ ਦੇ ਹਜੇ ਮੰਨ ਲਓ ਤੁਸੀਂ ਤਕਰੀਬਨ 15-20 ਦਿਨ ਬਾਈ ਹੁਣੀ ਦੱਸਦੇ ਪਏ ਹੋਏ ਆ, ਤੇ ਝੋਟੀ ਦੇ ਕਿੰਨੇ ਦਿਨ ਪਏ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਠੀਕ ਠਾਕ, ਚੜ੍ਹਦੀ ਕਲਾ ਜੀ।
ਸਿਹਤਾਂ, ਘਰ ਪਰਿਵਾਰ ਬਾਈ ਠੀਕ ਆ? ਅੱਛਾ ਬਾਈ, ਇੱਕ ਵਾਰੀ ਨਾਮ ਸਾਂਝਾ ਕਰ ਦਈਏ ਆਪਣਾ।
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ। ਅੱਛਾ ਗੁਰਜੰਟ ਬਾਈ, ਜਿਹੜੀ ਝੋਟੀ ਆਪਣੀ ਇਹ ਪਹਿਲਣੀ ਆ ਬਾਈ?
ਪਹਿਲਣ ਝੋਟੀ ਹੈ ਜੀ, ਘਰ ਦੀ ਝੋਟੀ, ਘਰ ਦੀ ਝੋਟੀ।
ਠੀਕ ਆ। ਕਿੰਨੇ ਦਿਨ ਪਏ ਆ ਵੀਰੇ ਹਜੇ?
ਇਹ ਅਜੇ 20 ਕੁ ਦਿਨ ਪਏ ਆ ਜੀ।
20 ਦਿਨ ਸੂਣ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਬਾਈ, ਤੇ ਇਹਨੇ ਮੰਨ ਲਾ ਇਹਦਾ ਰੇਟ ਕੀ ਰੱਖਿਆ ਵਾ?
ਰੇਟ ਜੀ ਆਪਾਂ 70,000 ਰੁਪਈਆ ਮੰਗਿਆ ਦਾ।
ਠੀਕ ਆ ਬਾਈ, ਦੇਣ ਲੈਣ ਜੇ ਵਾਲਾ ਗੱਲ ਬਾਈ, ਪਤਾ ਕੀ ਗੱਲ ਆ, ਸਾਨੂੰ ਲੋਕ ਜਵਾਬ ਕਰਦੇ ਆ, ਅਗਲਾ ਕਹਿੰਦਾ ਵੀ ਰੇਟ ਬਾਈ ਪਸ਼ੂ ਦਾ ਤੁਸੀਂ ਜਾਣਦੇ ਆ, ਸਮਝਾਇਆ ਕਰੋ। ਫਿਰ ਸਾਨੂੰ ਨਾ ਕਿਹਾ ਜੇ ਵੀਰੇ ਕੋਈ ਫੋਨ ਨਹੀਂ ਆਇਆ, ਆਪਦਾ ਜਾਇਜ਼ ਜੀ ਗੱਲ ਕਰਕੇ ਦੱਸ ਦਿਓ ਵੀ ਕਿੰਨੇ ਦੀ ਦੇਣੀ
ਠੀਕ ਬਾਈ। ਯਾਰ ਝੋਟੀ ਪਤਲੇ ਪਿੰਡੇ ਦੀ ਕਾਲੀ ਸ਼ਾਹ ਹੈ, ਸੀਲ ਠੰਡੀ,
ਐ ਨਾ ਬਾਈ। ਪਤਲਾ ਪਿੰਡਾ ਹੀ ਆ ਇਕੱਲਾ, ਉਵੇਂ ਤਾਂ ਲਿੱਸੀ ਬਹੁਤ ਆ ਨਾ।
ਸੀਲ ਠੰਡੀ, ਸੀਲ ਠੰਡੀ ਇੰਨੀ ਆ ਵੀ ਲੈ ਲੈ।
ਚਲੋ ਆਪਦੀ ਫੋਨ ਤੇ ਕਰ ਲਿਓ ਗੱਲਬਾਤ ਬਾਈ।
ਹਾਂ, ਕਾਲੀ ਸ਼ਾਹ ਪਤਲੇ ਪਿੰਡੇ ਦੀ ਝੋਟੀ ਆ,
ਕੋਈ ਤੋਰਦੀ ਬਾਈ, ਖੋਲਦੀ ਮਾੜਾ ਜਿਹਾ, ਕੱਢ ਲਈ ਬਾਪ। ਲੈ ਵੀ ਮਿੱਤਰੋ, ਪਹਿਲਣ ਝੋਟੀ ਆ, ਸੂਣ ਵਾਲੀ ਆ, ਹਜੇ 20 ਦਿਨ ਸੂਣ ਦੇ ਵਿੱਚ ਬਾਕੀ ਬਾਈ।
ਸੀਲ ਠੰਡੀ ਇੰਨੀ ਵੀ ਗੱਲਾਂ ਹੀ ਛੱਡ ਦੇ, ਇਹਦੀ ਮਾਂ ਵੀ ਬਹੁਤ ਸੀਲ ਠੰਡੀ ਹੈ।
ਪਹਾੜੀਆਂ ਭਰਾਵਾਂ ਦੇ, ਪਹਾੜੀ ਇਲਾਕੇ ਵਾਲਿਆਂ ਦੇ ਫੁੱਲ ਕੰਮ ਦੀ ਆ, ਕਿਉਂਕਿ ਛੋਟੀ ਕੱਟੀ ਆ। ਇਹ ਗੱਲ ਨੋਟ ਰੱਖਿਆ ਜੇ, ਜਿਹੜੇ ਭਰਾ ਪਹਾੜੀ ਇਲਾਕਿਆਂ ਦੇ ਵਿੱਚ ਪਸ਼ੂ ਰੱਖਣਾ ਚਾਹੁੰਦੇ ਹੁੰਦੇ, ਉਹਨਾਂ ਲਈ ਇਹ ਲਾਹੇਵੰਦ ਚੀਜ਼ ਆ।
ਹਾਂ,
ਬਾਕੀ ਰੇਟ ਤੁਸੀਂ ਬਾਈਆਂ ਨਾਲ ਭਰਾਵੋ ਫੋਨ ਦੇ ਉੱਤੇ ਰਾਬਤਾ ਕਾਇਮ ਕਰਕੇ ਕਰ ਲਿਆ ਜੇ ਤੇ।
ਬਾਕੀ ਮਾਨਤਾਨ ਫੁੱਲ ਕਰਾਂਗੇ ਅਸੀਂ।
ਹਾਂ, ਕਰਨਾ ਹੀ ਪੈਣਾ ਬਾਈ, ਫੇਰ ਹੀ ਗੱਲ ਬਣਨੀ।
ਚਾਰੂ ਬਹੁਤ ਆ ਝੋਟੀ, ਕਾਲੀ ਸ਼ਾਹ ਝੋਟੀ ਆ, ਚਾਰੂ ਬਹੁਤ ਆ।
ਠੀਕ ਬਣਦੇ ਬਾਈ ਉੱਥੇ ਫੇਰ ਪਿਆ ਦੀ ਉੱਪਰ।
ਆ ਜਾ ਪਾਣੀ ਪੀਂਦੀ, ਪੀ ਲੈਂਦੇ, ਪੀ ਲੈ ਪੁੱਤ, ਮਾਨਤਾਨ ਕਰ ਦਿਆਂਗੇ ਜਮਾਂ।
ਲੈ ਮਿੱਤਰੋ, ਇਹਦਾ ਲੇਵਾ ਦਿਖਾਈ ਪੁੱਤ ਕੱਟੀ ਦਾ ਇੱਕ ਵਾਰੀ। 70,000 ਰੁਪਈਆ ਡਿਮਾਂਡ ਆ, ਗੱਲਬਾਤ ਬਾਕੀ ਭਰਾਵੋ ਫੋਨ ਦੇ ਉੱਤੇ ਤੁਸੀਂ ਆਪ ਬਾਈਆਂ ਨਾਲ ਕਰ ਲਿਆ ਜੇ। ਤੇ ਬਾਕੀ ਥੱਲੋਂ ਸਾਫ ਸੁਥਰੀ ਹੈ ਜਿੰਨੀ ਹੈਗੀ, ਹਜੇ 20 ਦਿਨ ਬਾਕੀ ਆ, 20 ਦਿਨਾਂ 'ਚ ਕੁਛ ਦੀ ਕੁਛ ਥੱਲੋਂ ਬਣੂਗੀ ਵੀ, ਕਿਉਂਕਿ ਮਤਲਬ ਜਾਤ ਮੌਕੇ ਤੇ ਬਣੂ।
ਜਮਾਂ ਟਾਈਮ ਤੇ ਆ ਕੇ ਇਹਦੀ ਮਾਂ ਬਣਾਉਂਦੀ, ਟਾਈਮ ਤੇ ਆ ਕੇ ਇਹ ਨਹੀਂ ਬਣਾਉਣਾ ਬਾਈ ਐਡਾ।
ਅੱਛਾ ਬਾਈ, ਗਾਂ ਦੇ ਵਿੱਚ ਕਿੰਨੇ ਦਿਨ ਪਏ ਆ?
ਗਾਂ ਦੇ ਵੀ 20 ਕੁ ਦਿਨ ਹੀ ਆ ਜੀ, ਇਕੱਠੀਆਂ ਨੇ ਸੂਣਾ ਦੋਵਾਂ ਨੇ।
ਠੀਕ ਆ ਬਾਈ, ਠੀਕ ਆ ਬਾਈ। ਅੱਛਾ, ਇਹ ਦੂਜਾ ਸੂਆ ਕਿ ਤੀਜਾ ਬਾਈ?
ਇਹ ਦੂਜਾ ਸੂਆ ਸੂਣਾ ਜੀ।
ਤੀਜੇ ਸੂਏ ਆ ਮਾਤਾ ਹੋਣੀਆਂ ਦੇ।
ਹਾਂ,
ਠੀਕ ਆ ਬਾਈ। ਅੱਛਾ, ਦੁੱਧ ਕਿੰਨਾ ਦੇ ਦਿੰਦੀ ਆ ਬਾਈ ਇਹ?
ਦੁੱਧ ਦੇ ਥੱਲੇ ਬਹੁਤ ਆ ਜੀ।
ਕਿੰਨਾ ਆਈਡੀਆ ਬਾਈ ਦੂਜੇ ਸੂਏ?
ਇਹ ਦੁੱਧ ਐਤਕੀ ਕੱਢੂਗੀ 15 ਲੀਟਰ ਕੱਢੂਗੀ ਦੋਵਾਂ ਡੰਗਾਂ, 15-16 ਲੀਟਰ ਜੋਕ ਕੇ ਦੇਵਾਂਗੇ।
ਠੀਕ ਆ ਬਾਈ, ਦੋਵਾਂ ਡੰਗਾਂ ਦਾ। ਠੀਕ ਆ, ਰੇਟ ਬਾਈ ਇਹਦਾ? ਠੀਕ ਆ ਬਾਈ, ਰੇਟ ਇਹਦਾ ਬਾਈ?
ਰੇਟ ਇਹਦਾ 70,000 ਰੁਪਈਆ ਹੀ ਇਹਦਾ ਲੈਣਾ ਸੀ।
ਜ਼ਿਆਦੇ ਹਰੀ ਜਾਂਦੇ ਰੇਟ ਯਾਰ ਥੋੜੇ ਜਿਹੇ ਤਾਂ। ਕੀ ਕਹਾਂ ਹੁਣ ਤੁਹਾਨੂੰ, ਮਾਣ ਤਾਣ ਕਰਨ ਦਾ ਕੀ ਫਾਇਦਾ ਬਾਈ, ਪਹਿਲਾਂ ਹੀ ਜਾਇਜ਼ ਮੰਗ ਲਓ।
ਮਾਨ ਤਾਨ ਫੁੱਲ ਕਰਾਂਗੇ।
ਚਲੋ ਕੋਈ ਨਾ, ਕਰ ਲਿਓ ਬਾਈਆਂ ਨਾਲ ਰਾਬਤਾ ਕਾਇਮ ਬਾਈ।
ਬਾਕੀ ਆ ਡੱਬੀ ਗਾਂ ਵੇਖ ਲਾ, ਸੀਲ ਠੰਡੀ ਇੰਨੀ ਭਲਾ ਹੁਣ ਚੋਲਾ।
ਠੀਕ ਹੈ, ਕੱਢੀ ਬਾਹਰ ਨੂੰ ਬਾਈ, ਤੋਰ ਦੀ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ, 20 ਦੇਣੀ ਇਹਦੇ ਬਾਕੀ ਆ ਤੇ 20 ਦੇਣੀ ਇਹਦੇ ਉਹ ਝੋਟੀ ਦੇ ਬਾਕੀ ਆ। ਰੇਟ ਬਾਰੇ ਗੱਲਬਾਤ ਤੁਸੀਂ ਬਾਈਆਂ ਨਾਲ ਫੋਨ ਤੇ ਕਰ ਲਿਓ ਭਰਾਵੋ, ਕਿਉਂਕਿ ਹਜੇ ਕੱਚੇ ਆ ਜਾਨਵਰ, ਮੇਰੀ ਵੀ ਸਮਝ 'ਚ ਨਹੀਂ ਤੇ ਤੁਹਾਡੀ 'ਚ ਵੀ ਆਉਣੇ ਆ, ਤੁਸੀਂ ਆਪਦੀ ਸਮਝ ਲਾਉਣੀ ਆ।
ਇਕੱਠੀਆਂ ਨੇ ਸੂਣਾ ਦੋਵਾਂ ਨੇ।
ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾ ਦੂੰਗਾ, ਉਸ ਨੰਬਰ ਤੇ ਗੱਲਬਾਤ ਕਰ ਲਿਆ ਜੀ ਮਿੱਤਰੋ। ਫਿਰੋਜ਼ਪੁਰ ਜ਼ਿਲ੍ਹੇ ਦੇ ਮਿਰਜੇ ਕੇ ਪਿੰਡ ਦੇ ਵਿੱਚੋਂ ਵੀਡੀਓ ਦਿਖਾਈ ਆ ਤੇ ਮਿਰਜੇ ਕੇ ਪਿੰਡ ਆ ਜਿਹੜਾ ਵਾੜਾ ਭਾਈ ਕੇ ਪਿੰਡ ਦਾ ਗਵੰਡੀ ਬਾਗ ਪਿੰਡ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਦੋਵੇਂ ਜਾਨਵਰ ਦਿਖਾਤੇ ਆ, ਡਿਟੇਲ ਲੈਤੀ ਆ, ਸਾਰੀ ਗੱਲਬਾਤ ਵੀਡੀਓ 'ਚ ਕਹਿਤੀ ਆ। ਅਗਲੀ ਕਾਰਵਾਈ ਤੁਹਾਡੇ ਹੱਥ।